ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਕਜੁੱਟ ਹੋ ਜਾਓ। ਆਉਣ ਵਾਲੇ ਸਮੇਂ ਲਈ ਮੈਂ ਮੋਰਚੇ ਦੀ ਨਹੀਂ ਕਹੂੰਗਾ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ।
ਇਨਕਲਾਬ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਐਸਕੇਐਮ ਜਿੰਦਾਬਾਦ! ਪੰਜਾਬ ਦੀ ਬੇਈਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਬੇਈਮਾਨ ਸਰਕਾਰ ਮੁਰਦਾਬਾਦ! ਬਹੁਤ ਬਹੁਤ ਧੰਨਵਾਦ।
ਮੈਂ ਮੇਜਰ ਸਿੰਘ ਪੁੰਨਾਵਾਲ, ਮੀਤ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਮੰਤਰੀਆਂ, ਮੁੱਖ ਮੰਤਰੀ ਤੇ ਸਪੀਕਰਾਂ ਦੇ ਦਫ਼ਤਰਾਂ ਅੱਗੇ ਧਰਨੇ ਲਾ ਕੇ ਮੰਗ ਪੱਤਰ ਦੇ ਰਹੇ ਹਾਂ, ਜਿਹਦੇ ਵਿੱਚ ਸਾਡੀ ਮੇਨ ਮੰਗ ਹੈ ਕਿ ਹਰ ਖੇਤ ਤੱਕ ਪਾਣੀ ਦਿੱਤਾ ਜਾਵੇ, ਹਰ ਪਿੰਡ ਤੱਕ ਜਾਂ ਸ਼ਹਿਰ ਤੱਕ ਪੀਣ ਵਾਲਾ ਪਾਣੀ ਦਿੱਤਾ ਜਾਵੇ। ਅੱਜ ਜਦੋਂ ਅਸੀਂ ਦੇਖਦੇ ਹਾਂ, ਪਾਣੀ ਦੀ ਬੜੀ ਸ਼ਾਰਟੇਜ ਹੈ, ਪੰਜਾਬ ਦਾ ਪਾਣੀ ਬਾਹਰਲੇ ਸੂਬਿਆਂ ਨੂੰ ਲੁਟਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਦੂਸਰੀ ਸਾਡੀ ਮੰਗ ਹੈ, ਜਿਹੜੀ ਚੋਣਾਂ ਦੌਰਾਨ ਪੰਜਾਬ ਸਰਕਾਰ ਦੇ ਖੁਦ ਮੁੱਖ ਮੰਤਰੀ ਕਹਿੰਦੇ ਰਹੇ ਹੈ ਕਿ ਕਿਸਾਨਾਂ ਜ਼ਿੰਮੇ ਚੜ੍ਹਿਆ ਜਿਹੜਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ, ਕਿਸਾਨਾਂ ਤੇ ਮਜ਼ਦੂਰਾਂ ਜ਼ਿੰਮੇ ਜੋ ਕਰਜ਼ਾ ਉਹਨੂੰ ਮਾਫ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜਾ ਖੇਤੀ ਦੇ ਉੱਤੇ ਬੀਮਾ ਸਕੀਮ ਲਾਗੂ ਕੀਤੀ ਜਾਵੇ, ਉਹਦਾ ਪ੍ਰੀਮੀਅਮ ਹੈ ਪੰਜਾਬ ਕੇਂਦਰ ਦੀ ਸਰਕਾਰ ਭਰੇ ਔਰ ਏਕੜ ਨੂੰ ਇਕਾਈ ਮੰਨ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਔਰ ਜਿਹੜੇ ਲਗਾਤਾਰ ਖੇਤੀ ਨਾਲ ਜੁੜੇ ਹੋਏ ਕਿਸਾਨ ਮਜ਼ਦੂਰ ਹੈ, ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਪਰ ਹੈਗੀ, ਉਹਨਾਂ ਨੂੰ 10,000 ਰੁਪਇਆ ਮਹੀਨਾ ਪੈਨਸ਼ਨ ਦਿੱਤੀ ਜਾਵੇ। ਇਹਨਾਂ ਸਮੁੱਚੀਆਂ ਅਸੀਂ ਮੰਗਾਂ ਨੂੰ ਲੈ ਕੇ ਅੱਜ ਹਰ ਮੁੱਖ ਮੰਤਰੀ ਦੇ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾ ਰਹੇ ਹੈ। ਇਸ ਤੋਂ ਬਾਅਦ ਮੀਟਿੰਗ ਕਰਕੇ ਇੱਕ ਵੱਡਾ ਮੋਰਚਾ ਪੰਜਾਬ ਸਰਕਾਰ ਦੇ ਖਿਲਾਫ ਚੰਡੀਗੜ੍ਹ 'ਚ ਲਗਾਵਾਂਗੇ ਇਹਨਾਂ ਮੰਗਾਂ ਨੂੰ ਪੂਰੀਆਂ ਕਰਨ ਲਈ, ਕਿਉਂਕਿ ਇਹਨਾਂ ਮੰਗਾਂ ਉੱਤੇ ਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਸਰਕਾਰ ਨਹੀਂ ਹੁੰਦੀ ਤੇ ਇਹਨਾਂ ਮੰਗਾਂ ਦੀ ਚੋਣਾਂ ਦੌਰਾਨ ਵੀ, ਉਦੋਂ ਪਹਿਲਾਂ ਵੀ ਗੱਲ ਕਰਦੇ ਰਹੇ ਹੈ। ਜਿੱਥੋਂ ਤੱਕ ਫਸਲੀ ਵਿਭਿੰਨਤਾ ਦਾ ਪੰਜਾਬ ਸਰਕਾਰ ਦੀ ਹਾਲਤ ਹੈ, ਪਿਛਲੇ ਸਮੇਂ ਉਹਨਾਂ ਨੇ ਕਿਹਾ ਕਿ ਅਸੀਂ ਮੂੰਗੀ ਨੂੰ ਜਿਹੜਾ ਰੇਟ ਹੈ ਪੂਰੇ ਰੇਟ ਤੇ ਖਰੀਦਾਂਗੇ। ਪੂਰੇ ਰੇਟ ਤੇ ਖਰੀਦਣ ਦੇ ਲਈ ਉਹਨਾਂ ਨੇ 1000 ਕਰੋੜ ਰੁਪਈਆ ਰੱਖਿਆ ਸੀ, ਜਿਹੜਾ ਬਹੁਤ ਘੱਟ ਸੀ। ਅੱਜ ਉਹ ਘਟ ਕੇ 474 ਕਰੋੜ ਰੁਪਈਆ ਰਹਿ ਗਿਆ, ਭਾਵ 40% ਉਹਦੇ ਉੱਤੇ ਕੱਟ ਲਾ ਦਿੱਤਾ। ਇਹ ਪੰਜਾਬ ਸਰਕਾਰ ਦੀ ਨੀਤ ਤੇ ਨੀਤੀ ਹੈ। ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਕਿਸਾਨਾਂ ਨਾਲ ਵਾਅਦੇ ਕੀਤੇ ਨੇ ਜੋ, ਉਹਨਾਂ ਨੂੰ ਪੂਰਾ ਕੀਤਾ ਜਾਵੇ।
ਮੈਂ ਜਰਨੈਲ ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਅੱਜ ਦੇ ਧਰਨੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਧਰਨਾ ਅਸੀਂ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਤੇ ਦੇ ਰਹੇ ਹਾਂ। ਕਿਸਾਨ ਦੀਆਂ ਸਾਰੀਆਂ ਜਥੇਬੰਦੀਆਂ ਨੇ ਕੁਝ ਕਿਸਾਨੀ ਦੀਆਂ, ਪੰਜਾਬੀਆਂ ਦੀਆਂ ਅਹਿਮ ਮੰਗਾਂ ਲਈ ਅੱਜ ਸਾਡੀ ਸਰਕਾਰ ਦੇ ਮੰਤਰੀਆਂ ਰਾਹੀਂ ਇੱਕ ਮੰਗ ਪੱਤਰ ਦੇਣਾ ਹੈ, ਜਿਹੜਾ ਅਸੀਂ ਵੀ ਅੱਜ ਇੱਕ ਉਰੇ ਮੰਗ ਪੱਤਰ ਦੇਣ ਆਏ ਹਾਂ ਸੀਐਮ ਦਫ਼ਤਰ ਸਾਹਮਣੇ। ਸਾਡੇ ਦਰਿਆਵਾਂ ਦਾ ਜਿਹੜਾ ਪਾਣੀ ਹੈ, ਉਹ ਸਾਡੇ ਪੰਜਾਬ ਨੂੰ ਨਹੀਂ ਮਿਲਦਾ।
ਆਪਣੇ ਡੈਮ ਸੇਫਟੀ ਐਕਟ ਬਣਾ ਕੇ ਸਰਕਾਰ ਸੈਂਟਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਸਾਡਾ ਪੰਜਾਬ ਜਿਹੜਾ ਪਾਣੀਆਂ ਦੇ ਨਾਂ ਤੇ ਵਸਿਆ, ਉਹ ਬੰਜਰ ਹੋਣ ਜਾ ਰਿਹਾ ਹੈ। ਸਾਡੀ ਧਰਤੀ ਦਾ ਪਾਣੀ ਮੁੱਕਣ ਜਾ ਰਿਹਾ ਹੈ। ਦਰਿਆਵਾਂ ਦਾ ਪਾਣੀ ਸਾਨੂੰ ਮਿਲਦਾ ਨਹੀਂ। ਅਸੀਂ ਕਹਿੰਦੇ ਹਾਂ ਰਿਪੇਰੀਅਨ ਸਿਧਾਂਤ ਮੁਤਾਬਕ ਸਾਡੇ ਪੰਜਾਬ ਦਾ ਪਾਣੀ ਸਾਡੇ ਪੰਜਾਬੀਆਂ ਨੂੰ ਮਿਲੇ। ਅਸੀਂ ਚਾਹੁੰਦੇ ਹਾਂ ਬਾਘਾ ਬਾਰਡਰ ਰਾਹੀਂ, ਹੁਸੈਨੀ ਵਾਲੇ ਬਾਰਡਰ ਰਾਹੀਂ ਸਾਡਾ ਵਪਾਰ ਖੋਲ੍ਹਿਆ ਜਾਵੇ। ਅਸੀਂ ਚਾਹੁੰਦੇ ਹਾਂ ਸੋਧਿਆ ਹੋਇਆ ਖੇਤੀ ਮਾਡਲ ਜਿਹੜਾ ਸਾਡਾ ਹਰਾ ਇਨਕਲਾਬ ਸਾਨੂੰ ਦਿੱਤਾ ਸੀ, ਉਹ ਰੱਦ ਕਰਕੇ ਸਾਨੂੰ ਸੋਧਿਆ ਹੋਇਆ ਨਵਾਂ ਖੇਤੀ ਮਾਡਲ ਦਿੱਤਾ ਜਾਵੇ, ਲਾਹੇਵੰਦ ਹੋਵੇ ਜਿਹੜਾ ਕਿਸਾਨਾਂ ਲਈ। ਪੰਜਾਬ ਸਰਕਾਰ ਸਾਨੂੰ ਉਹ ਨਵਾਂ ਖੇਤੀ ਮਾਡਲ ਦੇਵੇ। ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਤੇ ਚੜ੍ਹਿਆ ਕਰਜ਼ਾ, ਉਹਦੇ ਤੇ ਲਕੀਰ ਮਾਰੀ ਜਾਵੇ। ਸਾਡੀ ਫਸਲਾਂ ਦੀ ਜਿਹੜੀ ਖਰੀਦ ਦੀ ਗਰੰਟੀ ਹੈ, ਉਹ ਕਾਨੂੰਨੀ ਗਰੰਟੀ ਦਿੱਤੀ ਜਾਵੇ। ਸਾਡਾ ਸਵਾਮੀਨਾਥਨ ਜਾਂ ਹੋਰ ਜਿਹੜੀਆਂ ਸਰਕਾਰ ਕਮਿਸ਼ਨ ਬਣਾਉਂਦੀ ਹੈ, ਉਹਨਾਂ ਦੀਆਂ ਸਿਫਾਰਸ਼ਾਂ ਤੇ ਸਾਨੂੰ ਸਾਡੀਆਂ ਫਸਲਾਂ ਦੇ ਭਾਅ ਦਿੱਤੇ ਜਾਣ, ਖਰੀਦਣ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਇਹ ਅੱਜ ਦੀਆਂ ਮੰਗਾਂ ਨੇ ਜੀ।
ਨਾਜ਼ਮ ਸਿੰਘ ਪੁੰਨਾਵਾਲ ਜੀ, ਬੀਕੇਯੂ ਡਕੌਂਦਾ, ਬੁਰਜ ਗਿੱਲ, ਬਲਾਕ ਪ੍ਰਧਾਨ ਧੂਰੀ। ਧਰਨਾ ਤਾਂ ਜੀ ਅੱਜ ਸਾਡਾ ਪਾਣੀਆਂ ਦੇ ਮੁੱਦੇ ਤੇ ਲੱਗਿਆ, ਸੰਯੁਕਤ ਮੋਰਚੇ ਦੀ ਕਾਲ ਤੇ ਲੱਗਿਆ, ਪਰ ਜਿਹੜਾ ਇੱਥੋਂ ਦਫ਼ਤਰ ਦਾ ਰਵੱਈਆ, ਅਸੀਂ ਪਿਛਲੇ ਕਾਫੀ ਸਮੇਂ ਤੋਂ ਸਾਡੇ ਧੂਰੀ ਦੀਆਂ ਕੁਝ ਖਾਸ ਅਹਿਮ ਮੰਗਾਂ ਨੂੰ ਲੈ ਕੇ, ਜਿਸ ਤਰ੍ਹਾਂ ਸਾਡੇ ਧੂਰੀ ਦੇ ਵਿੱਚ ਤੁਹਾਨੂੰ ਪਤਾ ਹੈ ਸ਼ੂਗਰ ਮਿੱਲ ਪੱਟੀ ਜਾ ਰਹੀ ਹੈ, ਉਹਦਾ ਪੇਮੈਂਟ ਵਾਲੇ ਮਸਲੇ ਨੂੰ ਲੈ ਕੇ ਅਗਲੇ ਸੀਜ਼ਨਾਂ ਵਾਸਤੇ ਉਹ ਮਿੱਲ ਨੂੰ ਚਲਾਉਣ ਵਾਸਤੇ ਇਸ ਦਫ਼ਤਰ ਵਿੱਚ ਬੈਠੇ ਹੰਕਾਰ ਹੋਰਾਂ ਨਾਲ ਬੜੀਆਂ ਮੀਟਿੰਗਾਂ ਕਰੀਆਂ, ਪਰ ਇਹਨਾਂ ਨੇ ਸਾਨੂੰ ਆਪ ਬੁਲਾ ਕੇ ਆਪ ਮੀਟਿੰਗਾਂ ਦੇ ਕੇ ਉਹਨਾਂ ਦੇ ਵਿੱਚੋਂ ਕੱਢਣ ਪਾਉਣ ਨੂੰ ਸੀਐਮ ਤੱਕ ਹੋ ਸਕਦਾ ਗੱਲ ਹੀ ਨਾ ਪਹੁੰਚਾਈ। ਪਰ ਅੱਜ ਵੀ ਦੁੱਖ ਸਾਨੂੰ ਉਦੋਂ ਬਹੁਤ ਵੱਡਾ ਲੱਗਿਆ ਜਦੋਂ ਸਾਨੂੰ ਉਰੇ ਆ ਕੇ ਪਤਾ ਲੱਗਿਆ ਵੀ ਗਾਇਬ, ਦਫ਼ਤਰ ਦੇ ਵਿੱਚੋਂ ਸਾਰੇ ਬੰਦੇ ਗਾਇਬ ਨੇ। ਜਦੋਂ ਕਿ ਸਾਡਾ ਪੀਸਫੁਲ ਪ੍ਰੋਗਰਾਮ ਸੀ, ਪਾਣੀਆਂ ਦੇ ਮੁੱਦੇ ਤੇ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਸੀ, ਅਸੀਂ 3 ਵਜੇ ਇਹਨਾਂ ਨੂੰ ਮੰਗ ਪੱਤਰ ਦੇਣਾ ਸੀ, ਪਰ ਇੱਥੋਂ ਦਫ਼ਤਰ ਦੇ ਵਿੱਚੋਂ ਗਾਇਬ ਨੇ। ਅਸੀਂ ਹੁਣ ਅਗਲੀ ਆਗੂਆਂ ਦੀ ਵਧੀਆ ਮੀਟਿੰਗ ਕਰਕੇ ਹੋ ਸਕਦਾ ਸਾਨੂੰ ਕੋਈ ਸਖਤ ਫੈਸਲਾ ਲੈਣਾ ਪੈ ਜੇ। ਜੇ ਕੋਈ ਇਹਨਾਂ ਦਾ ਬੰਦਾ ਨਾ ਮੰਗ ਪੱਤਰ ਲੈਣ ਆਇਆ ਤਾਂ ਅਸੀਂ ਅਗਲੇ ਤਿੱਖੇ ਸੰਘਰਸ਼ ਦੀ ਤਿਆਰੀ ਕਰਾਂਗੇ।
ਮੇਰਾ ਨਾਮ ਜਗਰਾਜ ਸਿੰਘ ਹਰਦਾਸਪੁਰਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ।
ਅੱਜ ਧਰਨਾ ਲਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਧਰਨਾ ਜਿਹੜਾ ਲਾਇਆ ਸੰਯੁਕਤ ਮੋਰਚੇ ਦਾ, ਪਿਛਲੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਮੰਗਾਂ ਨੇ, ਜਿਹੜਾ ਦਿੱਲੀ ਸਾਡਾ ਮੋਰਚਾ ਲੱਗਿਆ ਸੀ, ਉਦੋਂ ਕੁਝ ਮੰਗਾਂ ਮੰਨੀਆਂ ਗਈਆਂ ਸੀ ਤੇ ਉਦੋਂ ਬਾਅਦ ਨਵੀਆਂ ਮੰਗਾਂ ਹੋਰ ਸ਼ੁਰੂ ਹੋ ਗਈਆਂ। ਜਿਹੜੇ ਤਿੰਨ ਕਾਨੂੰਨ ਫੌਜਦਾਰੀ ਲੈ ਕੇ ਆਈ ਆ ਮੋਦੀ ਸਰਕਾਰ, ਉਹ ਕਾਨੂੰਨ ਵੀ ਰੱਦ ਕਰਾਉਣੇ ਨੇ ਤੇ ਪਾਣੀਆਂ ਦਾ ਮਸਲਾ ਹੈਗਾ, ਖੇਤੀ ਨੀਤੀ ਬਣਾਉਣ ਦਾ ਮਸਲਾ ਹੈਗਾ, ਪੰਜਾਬ ਸਰਕਾਰ ਨਾਲ ਜੁੜੇ ਹੋਏ ਮਸਲੇ ਨੇ, ਕਿਉਂਕਿ ਜਿਹੜਾ ਨਸ਼ਾ ਹੈਗਾ ਉਹ ਲਗਾਤਾਰ ਪੰਜਾਬ ਦੇ ਅੰਦਰ ਘਰਾਂ ਦੇ ਵਿੱਚ ਡਿਲੀਵਰੀ ਕਰਕੇ ਦਿੱਤਾ ਜਾ ਰਿਹਾ ਹੈਗਾ। ਪੰਜਾਬ ਸਰਕਾਰ ਤਾਂ ਇੱਥੇ ਨਹੀਂ ਗਰਕ ਗਈ। ਜਿਹੜਾ 15 ਅਗਸਤ ਨੂੰ ਭਾਸ਼ਣ ਦਿੱਤਾ, ਉਹਦੇ ਵਿੱਚ ਜਿੰਨੇ ਗੁਣਗਾਨ ਗਾਏ ਨੇ ਸਿੱਖਿਆ ਨੀਤੀ ਤੇ ਸਿਹਤ ਸਹੂਲਤਾਂ ਤੇ, ਉਹ ਸਾਰਾ ਜਿਹੜਾ ਦਿਵਾਲਾ ਨਿਕਲਿਆ ਪਿਆਗਾ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਮ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਆ। ਅੱਜ ਜਿੰਨੀਆਂ ਮੰਗਾਂ ਨੇ ਸਾਡੀਆਂ, ਕੋਈ ਵੀ ਮੰਗ ਆ ਜਿਹੜੀ ਪੰਜਾਬ ਸਰਕਾਰ ਪੂਰਾ ਨਹੀਂ ਕਰ ਰਹੀ ਤੇ ਇਹ ਠੁਣਾ ਸੈਂਟਰ ਤੇ ਭੰਨ ਦਿੰਦੇ ਨੇ। ਸੈਂਟਰ ਵਾਲੇ ਇਹ ਕਹਿੰਦੇ ਨੇ ਬਈ ਪੰਜਾਬ ਸਰਕਾਰ ਨਹੀਂ ਕਿਸੇ ਆਖੇ ਲੱਗ ਰਹੀ ਤੇ ਵਿਚਾਲੇ ਇੱਥੋਂ ਦਾ ਗਰੀਬ ਵਰਗ ਆ ਜਿਹੜਾ, ਉਹ ਮਜ਼ਦੂਰ ਆ, ਉਹ ਇੱਥੋਂ ਦਾ ਛੋਟਾ ਦੁਕਾਨਦਾਰ ਆ, ਉਹ ਛੋਟਾ ਵਪਾਰੀ ਆ, ਇੱਥੋਂ ਦਾ ਕਿਸਾਨ ਆ, ਇਹ ਸਾਰੇ ਨਿਪੀੜੇ ਗਏ ਨੇ। ਅਸੀਂ ਤੁਹਾਡੇ ਚੈਨਲ ਰਾਹੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਲੜਾਈ ਬਣਨੀ ਆ, ਕਿਉਂਕਿ ਹਾਲਾਤ ਬਹੁਤ ਮਾੜੇ ਨੇ। ਆਥਣੇ ਕੋਈ ਘਰਾਂ ਦੇ ਅੰਦਰ ਹੀ ਵਾਰ ਲਾ ਕੇ ਲੋਕ ਬਹਿ ਜਾਂਦੇ ਆ, ਇਸ ਕਰਕੇ ਵੀ ਨਸ਼ੇੜੀ ਇੰਨੇ ਫਿਰਦੇ ਆ। ਸਾਡੇ ਪੰਜਾਬ ਦੇ ਵਿੱਚ ਰੋਜ਼ ਚਾਰ ਚਾਰ ਮੌਤਾਂ ਹੁੰਦੀਆਂ ਨੇ ਚਿੱਟੇ ਦੇ ਨਾਲ। ਹੁਣ ਤਾਂ 15-15, 16-16 ਸਾਲਾਂ ਦੇ ਬੱਚੇ ਇੱਕ ਕੈਪਸੂਲ ਆਏ ਨੇ ਜਿਨ੍ਹਾਂ ਨੂੰ ਸਿਗਨੇਚਰ ਕੈਪਸੂਲ ਕਹਿੰਦੇ ਆ, ਕੋਈ ਹੋਰ ਕੈਪਸੂਲ ਨੇ, ਉਹ ਭਰਾਵੋ ਛੋਟੀ ਛੋਟੀ ਜੇ ਕਹਿਣਾ ਹੋਵੇ ਨੌਜਵਾਨਾਂ ਨੂੰ ਵਰਤਾਏ ਜਾ ਰਹੇ ਆ। ਪੰਜਾਬ ਸਰਕਾਰ ਸੁੱਤੀ ਪਈ ਆ ਯਾਰ, ਸਾਨੂੰ ਤਾਂ ਨਸ਼ਿਆਂ ਨਾਲ ਹੀ ਮਾਰ ਦੂ। ਕੁਛ ਤਾਂ ਨੌਜਵਾਨ ਬਾਹਰ ਚਲੇ ਗਏ, ਜਿਹੜੇ ਇੱਥੇ ਨੇ ਉਹਨਾਂ ਨੂੰ ਨਸ਼ੇ ਦੇਈ ਜਾਂਦੇ ਨੇ। ਸਰਕਾਰ ਕੋਈ ਸੁੱਤੀ ਪਈ ਆ, ਕੋਈ ਇੱਥੋਂ ਦੀ ਇੰਟੈਲੀਜੈਂਸੀ ਇਹ ਗੱਲ ਨੂੰ ਧਿਆਨ 'ਚ ਲੈ ਕੇ ਫੜੇ। ਧੰਨਵਾਦ।
ਮੈਂ ਸ਼ਮਸ਼ੇਰ ਸਿੰਘ ਈਸਾਪੁਰ ਲੰਡਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਮੀਤ ਪ੍ਰਧਾਨ।
ਅੱਜ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਧਰਨਾ ਕਿਹੜਾ ਲਗਾਇਆ, ਸੀਐਮ ਦੇ ਬਾਰ ਦੇ ਮੂਹਰੇ ਧਰਨਾ ਲਗਾਇਆ। ਅਸੀਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕਿਹੜਾ ਇਹ ਲਾਇਆ ਵੀ ਜੋ ਪੰਜਾਬ ਦੇ ਪਾਣੀਆਂ ਦਾ ਉਹਨਾਂ ਦਾ ਹੱਲ ਕੀਤਾ ਜਾਵੇ। ਬਾਹਰਲੇ ਹੋਰ ਸਟੇਟਾਂ ਨੂੰ ਕਿਹੜਾ ਪਾਣੀ ਆਉਂਦਾ ਉਹਦਾ ਇੱਥੇ ਪੰਜਾਬ ਦੇ ਵਿੱਚ ਡੰਪ ਬਣਾ ਕੇ ਕੋਈ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਇੱਥੇ ਜਿਹੜੀ ਹਰੀ ਕ੍ਰਾਂਤੀ ਕਿਵੇਂ ਸਾਡੇ ਕਿਸਾਨਾਂ ਨੂੰ ਕਿਹਾ ਜਾਂਦਾ ਵੀ ਇਹਨਾਂ ਨੇ ਝੋਨਾ ਲਾ ਕੇ ਇਹਨਾਂ ਨੇ ਪਾਣੀ ਮੰਗਾਤਾ, ਐ ਕਰਤਾ, ਕਿਵੇਂ ਆਮ ਫੈਕਟਰੀਆਂ ਦੇ ਵਿੱਚ ਉਦੋਂ ਵੱਧ ਪਾਣੀ ਦੀ ਲਾਗਤ ਹੁੰਦੀ ਆ। ਵੀ ਸਾਡੇ ਕਿਸਾਨਾਂ ਦੀ ਕਿਹੜਾ ਇਹ ਦੋਸ਼ ਮੜ੍ਹਿਆ ਜਾਂਦਾ ਵੀ ਇਹ ਜੀਰੀ ਲਾਉਂਦੇ ਨੇ, ਜੀਰੀ ਲਾਉਣੀ ਬੰਦ ਕਰਨ, ਇਹ ਬਿਲਕੁਲ ਗਲਤ ਆ ਸਰਕਾਰ ਦਾ। ਕਿਵੇਂ ਹੋਰ ਆਮ ਫੈਕਟਰੀਆਂ ਨੇ 12-12, 13-13 ਬੋਰ ਉਹਨਾਂ ਦੇ ਵਿੱਚ ਨੇ, ਕਿੱਥੇ ਗੱਤਾ ਬਣਦਾ, ਸ਼ਰਾਬ ਬਣਦੀ ਆ, ਉੱਥੇ ਵਾਧੂ ਪਾਣੀ ਖਰਾਬ ਹੁੰਦਾ। ਇਹ ਸਾਡੀ ਸਰਕਾਰ ਨੇ ਸਾਡੇ ਕਿਸਾਨਾਂ ਦੀ ਕਿਹੜਾ ਇਹ ਦੋਸ਼ ਮੜ੍ਹਿਆ ਗਿਆ ਸੀ, ਕਿਹਾ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਕਿਹੜੇ ਬਾਹਰਲੇ ਸਟੇਟਾਂ ਨੂੰ ਪਾਣੀ ਦਿੰਦੇ ਨੇ ਉਹਦਾ ਪ੍ਰਬੰਧ ਕੀਤਾ ਜਾਵੇ।